ਨਾ ਕੋਈ ਦੇ ਸਕਦਾ ਰੰਗ ਵੀ ਚੈੱਕ ਕਰ ਲੋ ਤੇ ਆਹ ਦੇਖੋ ਜੀ ਮਨਖੋਸ਼ ਕਰਤਾ ਬਾਜ਼ਾਰ ਚ 3 300 ਰੁਪਏ ਚ ਵਿਕਣਾ ਦਾ ਦੁਪੱਟਾ 2 250 ਚ ਵਿਕਣਾ ਦੁਪੱਟਾ ਲੈ ਜਾਓ 50 ਰੁਪਏ ਦਾ ਦੁਪੱਟਾ ਉਹ ਲਓ ਜੀ ਇੱਕ ਹੋਰ ਵੱਡਾ ਫਾਇਦਾ ਕਰਤਾ ਬਾਜ਼ਾਰ ਚ ਕੋਈ ਕਹਿੰਦਾ 700 ਰੁਪਏ ਕੋਈ ਕਹਿੰਦਾ 800 ਰੁਪਏ ਲੈ ਜਾਓ 200 ਰੁਪਏ ਦੀ ਇੱਕ ਹੋਰ ਪੈਣ ਵਾਲੀ ਸਕੀਮ ਲਾਤੀ ਆ ਤੁਸੀਂ ਬੱਸ ਜਾ ਜਾਓ ਤੁਸੀਂ ਟੈਂਪੂ ਜਾ ਜਾਓ ਬਾਗੇ ਪਰਾਨ ਦੇ ਬੱਸ ਸਟੈਂਡ ਤੇ ਆ ਜਾਓ ਉੱਥੇ ਰਿਕਸ਼ੇ ਦੀ ਸਾਰੀ ਸੇਵੀ ਕੰਪਨੀਆਂ ਲੋ ਫਰੀ